ਸਤਿ ਸ਼੍ਰੀ ਅਕਾਲ ਜੀ। ਮੇਰਾ ਘਰ ਵਾਲਾ ਬਹੁਤ ਹੀ ਜ਼ਿਆਦਾ ਕਾਲਾ ਸੀ, ਜਦ ਕਿ ਮੈਂ ਬਹੁਤ ਜ਼ਿਆਦਾ ਸੋਹਣੀ ਸੀ। ਮੈਨੂੰ ਆਪਣੇ ਘਰ ਵਾਲੇ ਨਾਲ ਨਫ਼ਰਤ ਸੀ ਤੇ ਇਸੇ ਵਜ੍ਹਾ ਤੋਂ ਮੈਂ ਉਹਦੇ ਬੱਚੇ ਨੂੰ ਜਨਮ ਨਹੀਂ ਦੇਣਾ ਚਾਹੁੰਦੀ ਸੀ। ਮੇਰਾ ਪਤੀ ਰੋਜ਼ ਮੇਰੇ ਲਈ ਬਹੁਤ ਸਾਰੇ ਫਲ ਲਿਆਉਂਦਾ ਤਾਂ ਕਿ ਮੈਂ ਇੱਕ ਸਿਹਤਮੰਦ ਬੱਚਾ ਪੈਦਾ ਕਰ ਸਕਾਂ, ਜਦ ਕਿ ਮੈਂ ਉਹਦਾ ਬੱਚਾ ਪੈਦਾ ਕਰਨਾ ਹੀ ਨਹੀਂ ਚਾਹੁੰਦੀ ਸੀ। ਹਾਲਾਂਕਿ ਮੇਰੀ ਡਿਲੀਵਰੀ ਦੇ ਦਿਨ ਵੀ ਬਹੁਤ ਜ਼ਿਆਦਾ ਨੇੜੇ ਆ ਰਹੇ ਸੀ। ਇਵੇਂ ਹੀ ਇੱਕ ਦਿਨ ਮੈਂ ਜਾਣ ਬੁੱਝ ਕੇ ਡਿੱਗ ਪਈ ਤਾਂ ਕਿ ਬੱਚਾ ਖਤਮ ਹੋ ਜਾਵੇ। ਜਿਵੇਂ ਹੀ ਮੈਨੂੰ ਤੇਜ਼ ਦਰਦ ਸ਼ੁਰੂ ਹੋਈ ਤਾਂ ਮੇਰਾ ਪਤੀ ਮੈਨੂੰ ਡਾਕਟਰ ਦੇ ਕੋਲ ਲੈ ਗਿਆ। ਕੁਝ ਦੇਰ ਬਾਅਦ ਮੈਨੂੰ ਹੋਸ਼ ਆਇਆ ਤਾਂ ਇਹ ਵੇਖ ਕੇ ਮੇਰੀ ਆਤਮਾ ਕੰਬ ਗਈ ਕਿ ਮੇਰਾ ਪਤੀ ਗੋਦ ਵਿੱਚ ਮਰਿਆ ਹੋਇਆ ਬੱਚਾ ਚੁੱਕ ਕੇ ਪੂਰੇ ਹਸਪਤਾਲ ਵਿੱਚ ਫਿਰ ਰਿਹਾ ਸੀ। ਤੇ ਜਦੋਂ ਉਹ ਮੇਰੇ ਕੋਲ ਆਇਆ ਤਾਂ ਉਹਨੇ ਮੈਨੂੰ ਇੱਕ ਇਹੋ ਜਿਹੀ ਚੀਜ਼ ਵਿਖਾਈ ਕਿ ਮੇਰੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ, ਕਿਉਂਕਿ ਮੈਂ ਜਦੋਂ ਹੋਸ਼ ਵਿੱਚ ਆਈ, ਮੈਂ ਹਸਪਤਾਲ ਦੇ ਬੈੱਡ ਤੇ ਲੇਟੀ ਹੋਈ ਸੀ। ਮੈਨੂੰ ਨਰਸ ਨੇ ਬੜੀ ਹੀ ਦੁੱਖ ਭਰੀ ਆਵਾਜ਼ ਵਿੱਚ ਦੱਸਿਆ ਕਿ ਅਸੀਂ ਤੁਹਾਡਾ ਬੱਚਾ ਬਚਾ ਨਹੀਂ ਸਕੇ। ਇਹ ਸੁਣ ਕੇ ਇੱਕ ਪਲ ਦੇ ਲਈ ਮੇਰੇ ਦਿਲ ਨੂੰ ਕੁਝ ਹੋਇਆ ਸੀ, ਜਿਵੇਂ ਮੇਰੇ ਸਰੀਰ ਵਿੱਚੋਂ ਕਿਸੇ ਨੇ ਮੇਰੀ ਆਤਮਾ ਨੂੰ ਵੱਖ ਕਰ ਦਿੱਤਾ ਹੋਵੇ। ਮੈਂ ਖਾਲੀ-ਖਾਲੀ ਨਜ਼ਰ ਇੱਧਰ-ਉੱਧਰ ਦੌੜਾ ਰਹੀ ਸੀ ਤਾਂ ਮੈਨੂੰ ਹਰਸ਼ ਨਜ਼ਰ ਆਇਆ। ਉਹਨੇ ਆਪਣੀ ਗੋਦ ਵਿੱਚ ਮਰਿਆ ਹੋਇਆ ਬੱਚਾ ਚੁੱਕਿਆ ਹੋਇਆ ਸੀ ਤੇ ਉਹ ਪੂਰੇ ਹਸਪਤਾਲ ਵਿੱਚ ਮਠਿਆਈ ਵੰਡ ਰਿਹਾ ਸੀ। ਮੈਨੂੰ ਹੋਸ਼ ਵਿੱਚ ਵੇਖ ਕੇ ਉਹ ਭੱਜ ਕੇ ਮੇਰੇ ਕੋਲ ਆਇਆ ਤੇ ਬੋਲਿਆ, ਵਧਾਈ ਹੋਵੇ ਅੰਜਲੀ, ਤੂੰ ਬੇਟੇ ਨੂੰ ਜਨਮ ਦਿੱਤਾ ਆ, ਪਰ ਇਹ ਮਰ ਗਿਆ ਆ। ਕੋਈ ਗੱਲ ਨਹੀਂ, ਮੈਂ ਇਹਨੂੰ ਆਪਣੇ ਕੋਲ ਰੱਖੂੰਗਾ। ਇਹ ਮੇਰਾ ਮੁੰਡਾ ਆ, ਮੈਂ ਇਹਨੂੰ ਕਿਤੇ ਨਹੀਂ ਜਾਣ ਦੇਵਾਂਗਾ। ਹਰਸ਼ ਦੀ ਗੱਲ ਸੁਣ ਕੇ ਇੱਕਦਮ ਮੇਰਾ ਦਿਲ ਬਹਿ ਜਿਹਾ ਗਿਆ। ਉਹਨੇ ਮੈਨੂੰ ਬੱਚੇ ਦੀ ਸ਼ਕਲ ਦਿਖਾਈ। ਉਹ ਹੂਬਹੂ ਮੇਰੀ ਕਾਪੀ ਸੀ, ਗੁਲਾਬੀ ਤੇ ਚਿੱਟਾ ਰੰਗ, ਬਹੁਤ ਹੀ ਪਿਆਰਾ ਬੱਚਾ ਸੀ। ਮੈਂ ਫੁੱਟ-ਫੁੱਟ ਕੇ ਰੋਣ ਲੱਗੀ। ਹਰਸ਼ ਵੀ ਰੋਣ ਲੱਗਾ, ਪਰ ਉਹ ਬੋਲਿਆ, ਅੰਜਲੀ, ਰੋਣ ਦੀ ਲੋੜ ਨਹੀਂ ਆ, ਇਹ ਮੇਰਾ ਪੁੱਤ ਆ, ਇਹ ਸਾਡੇ ਘਰ ਜਾਵੇਗਾ, ਸਾਡੇ ਨਾਲ ਹੀ ਰਹੇਗਾ। ਮੈਂ ਨਹੀਂ ਜਾਣਦੀ ਸੀ ਕਿ ਉਹ ਆਪਣੀ ਜਿੱਦ ਦਾ ਪੱਕਾ ਆ ਤੇ ਉਹ ਜੋ ਕਹਿ ਰਿਹਾ ਆ ਉਹ ਕਰਕੇ ਵਿਖਾਵੇਗਾ। ਅਗਲੇ ਦਿਨ ਮੈਨੂੰ ਹਸਪਤਾਲ ਵਿੱਚੋਂ ਛੁੱਟੀ ਮਿਲ ਗਈ। ਮੈਂ ਘਰ ਗਈ ਤਾਂ ਮੈਂ ਵੇਖਿਆ ਕਿ ਇੱਕ ਕਮਰਾ ਹਰਸ਼ ਨੇ ਬੱਚੇ ਦੇ ਲਈ ਸੈੱਟ ਕੀਤਾ ਹੋਇਆ ਸੀ। ਹਰਸ਼ ਬੋਲਿਆ, ਮੈਂ ਆਪਣੇ ਬੇਟੇ ਦਾ ਨਾਮ ਰਿਸ਼ੀ ਰੱਖੂੰਗਾ, ਇਹ ਕਮਰਾ ਰਿਸ਼ੀ ਦਾ ਹੀ ਆ ਤੇ ਉਹ ਇੱਥੇ ਹੀ ਰਹੇਗਾ। ਮੈਂ ਰੋਂਦੇ ਹੋਏ ਉਹਦੇ ਮੂੰਹ ਵੱਲ ਵੇਖਿਆ ਤੇ ਕਿਹਾ, ਐਵੇਂ ਨਾ ਕਰੋ, ਸਾਡਾ ਬੱਚਾ ਮਰ ਚੁੱਕਿਆ ਆ, ਤੂੰ ਇਹਦਾ ਅੰਤਿਮ ਸੰਸਕਾਰ ਕਰ ਦੇ। ਹਰਸ਼ ਮੇਰੀ ਗੱਲ ਸੁਣ ਕੇ ਚਿੜ ਗਿਆ, ਗੁੱਸੇ ਵਿੱਚ ਬੋਲਿਆ, ਅੱਜ ਤਾਂ ਇਹ ਤੂੰ ਇਹ ਗੱਲ ਕਰ ਦਿੱਤੀ ਆ, ਪਰ ਅੱਜ ਦੇ ਬਾਅਦ ਮੈਂ ਤੇਰੇ ਮੂੰਹ ਵਿੱਚੋਂ ਇਹੋ ਜਿਹੀ ਕੋਈ ਗੱਲ ਨਾ ਸੁਣਾਂ। ਮੇਰਾ ਬੇਟਾ ਜਿਉਂਦਾ ਆ ਤੇ ਇਹ ਮੇਰੇ ਨਾਲ ਹੀ ਰਹੇਗਾ। ਮੈਨੂੰ ਹਰਸ਼ ਦੀ ਦਿਮਾਗੀ ਹਾਲਤ ਕੁਝ ਠੀਕ ਨਹੀਂ ਲੱਗ ਰਹੀ ਸੀ, ਪਰ ਮੈਂ ਉਹਨੂੰ ਕੁਝ ਨਹੀਂ ਕਹਿ ਸਕੀ। ਪਰ ਉਹ ਮੇਰੀਆਂ ਗੱਲਾਂ ਤੋਂ ਤੰਗ ਆ ਕੇ ਦੂਜੇ ਕਮਰੇ ਵਿੱਚ ਚਲਾ ਗਿਆ ਸੀ, ਜਿਹੜਾ ਉਹਨੇ ਬੇਟੇ ਦੇ ਲਈ ਸਜਾਇਆ ਹੋਇਆ ਸੀ।
ਮੇਰੇ ਸਾਹਮਣੇ ਹਰਸ਼ ਬੱਚੇ ਦੇ ਲਈ ਕਦੀ ਦੁੱਧ ਬਣਾ ਕੇ ਲੈ ਜਾਂਦਾ ਤੇ ਕਦੀ ਉਹਦਾ ਡਾਈਪਰ ਚੇਂਜ ਕਰਦਾ। ਮੇਰੇ ਦਿਲ ਨੂੰ ਕੁਝ ਕੁਝ ਹੁੰਦਾ ਸੀ। ਮੈਂ ਇੱਕ ਦਿਨ ਗੁੱਸੇ ਵਿੱਚ ਹਰਸ਼ ਨੂੰ ਕਿਹਾ ਕਿ ਮੇਰੇ ਬੇਟੇ ਦੀ ਲਾਸ਼ ਦੇ ਨਾਲ ਖੇਡ ਨਾ ਖੇਡ ਤੇ ਇਹਨੂੰ ਮੁਕਤ ਕਰ ਦੇ। ਹਰਸ਼ ਨੇ ਮੇਰੇ ਮੂੰਹ ਤੇ ਥੱਪੜ ਮਾਰ ਦਿੱਤਾ ਤੇ ਬੋਲਿਆ, ਮੈਂ ਤੈਨੂੰ ਕਿੰਨੀ ਵਾਰ ਕਿਹਾ ਆ ਕਿ ਤੂੰ ਮੇਰੇ ਬੇਟੇ ਨੂੰ ਮਰਿਆ ਹੋਇਆ ਨਾ ਕਹਿ, ਮੇਰੇ ਨਾਲ ਆ, ਮੈਂ ਤੈਨੂੰ ਕੁਝ ਦਿਖਾਉਂਦਾ ਆ। ਉਹ ਜ਼ਬਰਦਸਤੀ ਮੇਰਾ ਹੱਥ ਫੜ ਕੇ ਮੈਨੂੰ ਉਸ ਕਮਰੇ ਵਿੱਚ ਲੈ ਗਿਆ ਜਿੱਥੇ ਰਿਸ਼ੀ ਲੇਟਿਆ ਹੋਇਆ ਸੀ। ਉਹਨੇ ਇੱਕਦਮ ਬੇਟੇ ਦੇ ਮੂੰਹ ਤੋਂ ਕੱਪੜਾ ਹਟਾ ਦਿੱਤਾ। ਮੇਰੀ ਨਜ਼ਰ ਜਿਵੇਂ ਹੀ ਬੱਚੇ ਦੇ ਮੂੰਹ ਤੇ ਪਈ ਤਾਂ ਮੇਰੇ ਮੂੰਹ ਵਿੱਚੋਂ ਜ਼ੋਰ ਨਾਲ ਚੀਕ ਨਿਕਲ ਗਈ, ਕਿਉਂਕਿ ਉੱਥੇ ਤਾਂ ਮੈਨੂੰ ਉਹ ਸਮਾਂ ਯਾਦ ਆਉਣ ਲੱਗਾ ਜਦੋਂ ਮੈਂ ਆਪਣੀ ਹੀ ਧੁਨ ਵਿੱਚ ਆਪਣੇ ਆਪ ਨੂੰ ਘਰ ਦੇ ਸ਼ੀਸ਼ੇ ਵਿੱਚ ਵੇਖ ਰਹੀ ਸੀ ਤੇ ਨੱਚਣ ਦੀ ਕੋਸ਼ਿਸ਼ ਕਰ ਰਹੀ ਸੀ ਤੇ ਨਾਲ-ਨਾਲ ਗਾਣਾ ਵੀ ਗੁਣਗੁਣਾ ਰਹੀ ਸੀ, ਜਿਹੜਾ ਮੈਂ ਅੱਜ ਨਾਲ ਵਾਲੇ ਘਰੋਂ ਸੁਣ ਕੇ ਆਈ ਸੀ। ਮੈਨੂੰ ਇਹ ਖਬਰ ਹੀ ਨਾ ਹੋਈ ਕਿ ਕਦੋਂ ਮੰਮੀ ਆਈ ਤੇ ਕਦੋਂ ਮੇਰੇ ਤੇ ਆਪਣੀ ਚੱਪਲ ਦੀ ਹਾਈ ਹਵਾਈ ਫਾਇਰਿੰਗ ਕਰ ਦਿੱਤੀ। ਮੰਮੀ ਦਾ ਨਿਸ਼ਾਨਾ ਬੜਾ ਪੱਕਾ ਸੀ। ਮੇਰੇ ਲੱਕ ਵਿੱਚ ਜ਼ੋਰ ਨਾਲ ਚੱਪਲ ਲੱਗੀ ਤੇ ਮੈਂ ਦਰਦ ਨਾਲ ਤੜਫ ਉੱਠੀ। ਮੰਮੀ ਮੈਨੂੰ ਅੱਖਾਂ ਕੱਢ-ਕੱਢ ਕੇ ਵੇਖ ਰਹੀ ਸੀ। ਉਹ ਕਹਿਣ ਲੱਗੀ, ਆ ਜਾਣ ਦੇ ਤੇਰੇ ਪਿਓ ਨੂੰ। ਮੰਮੀ ਮੈਨੂੰ ਪਾਪਾ ਦੀ ਧਮਕੀ ਦਿੰਦੀ ਹੁੰਦੀ ਸੀ, ਕਿਉਂਕਿ ਪਾਪਾ ਕੋਲੋਂ ਮੈਨੂੰ ਬਹੁਤ ਡਰ ਲੱਗਦਾ ਸੀ। ਉਹ ਇੱਕ ਸਿੱਧੇ ਜਿਹੇ ਤੇ ਧਾਰਮਿਕ ਕਿਸਮ ਦੇ ਇਨਸਾਨ ਸੀ। ਉਹ ਆਪਣੇ ਮੁਹੱਲੇ ਦੇ ਮੰਦਰ ਦੇ ਪੁਜਾਰੀ ਸੀ। ਉਹਨਾਂ ਨੇ ਧਰਮ ਨੂੰ ਆਪਣੇ ਜੀਵਨ ਦੇ ਹਰ ਹਿੱਸੇ ਤੇ ਲਾਗੂ ਕੀਤਾ ਹੋਇਆ ਸੀ, ਜਦ ਕਿ ਮੈਂ ਇੰਨੀ ਜ਼ਿਆਦਾ ਰੋਕ ਟੋਕ ਤੋਂ ਚਿੜ ਜਾਂਦੀ ਸੀ। ਮੈਂ ਇੱਕ ਆਜ਼ਾਦ ਖਿਆਲ ਦੀ ਕੁੜੀ ਸੀ। ਮੇਰਾ ਮੰਨਣਾ ਸੀ ਕਿ ਆਪਣੇ ਕਰਮ ਦਾ ਫਲ ਸਿਰਫ ਮੈਨੂੰ ਹੀ ਮਿਲੂਗਾ, ਇਸ ਲਈ ਮੈਨੂੰ ਆਪਣੀ ਮਨਪਸੰਦ ਦੀ ਜ਼ਿੰਦਗੀ ਬਿਤਾਉਣ ਦਿੱਤੀ ਜਾਵੇ। ਪਰ ਪਾਪਾ ਤਾਂ ਮੇਰੇ ਘਰ ਦੇ ਹਿਟਲਰ ਸੀ। ਮੈਂ ਤੇ ਮੇਰੇ ਛੋਟੇ ਭੈਣ ਭਰਾ ਉਹਨਾਂ ਕੋਲੋਂ ਬਹੁਤ ਡਰਦੇ ਸੀ। ਮੈਨੂੰ ਗਾਣੇ ਸੁਣਨੇ, ਡਰਾਮੇ ਵੇਖਣੇ ਤੇ ਨਾਵਲ ਪੜ੍ਹਨ ਦਾ ਬਹੁਤ ਜ਼ਿਆਦਾ ਸ਼ੌਂਕ ਸੀ, ਪਰ ਸਾਡੇ ਘਰ ਵਿੱਚ ਇਹਨਾਂ ਚੀਜ਼ਾਂ ਨੂੰ ਬਹੁਤ ਹੀ ਬੁਰਾ ਸਮਝਿਆ ਜਾਂਦਾ ਸੀ। ਪਰ ਮੈਂ ਕਿੱਥੇ ਕਿਸੇ ਦੀ ਸੁਣਨ ਵਾਲੀ ਸੀ। ਮੈਂ ਆਪਣੀਆਂ ਸਹੇਲੀਆਂ ਕੋਲੋਂ ਉਹਨਾਂ ਦੇ ਨਾਵਲ ਉਧਾਰ ਲੈ ਕੇ ਕਿਤਾਬਾਂ ਵਿੱਚ ਲੁਕਾ ਕੇ ਪੜ੍ਹਦੀ ਰਹਿੰਦੀ ਸੀ। ਮੈਂ ਆਪਣੇ ਘਰ ਵਾਲਿਆਂ ਤੋਂ ਲੁਕ-ਲੁਕ ਕੇ ਬਹੁਤ ਸਾਰੇ ਸੁਪਨੇ ਆਪਣੀਆਂ ਪਲਕਾਂ ਦੇ ਥੱਲੇ ਲੁਕਾ ਕੇ ਰੱਖੇ ਸੀ। ਮੈਨੂੰ ਪੂਰੀ ਉਮੀਦ ਸੀ ਕਿ ਇਹ ਇੱਕ ਨਾ ਇੱਕ ਦਿਨ ਮੈਨੂੰ ਮੇਰੇ ਨਾਵਲ ਦੇ ਹੀਰੋ ਵਰਗਾ ਮੁੰਡਾ ਆਪਣੇ ਨਾਲ ਲੈ ਜਾਣ ਲਈ ਜ਼ਰੂਰ ਆਵੇਗਾ। ਫਿਰ ਇਹਦੇ ਬਾਅਦ ਮੈਂ ਜ਼ਿੰਦਗੀ ਵਿੱਚ ਸੁੱਖ ਹੀ ਸੁੱਖ ਬਿਤਾਊਂਗੀ। ਮੈਂ ਹਰ ਪੂਜਾ ਦੇ ਬਾਅਦ ਆਪਣਾ ਜਲਦੀ ਤੋਂ ਜਲਦੀ ਵਿਆਹ ਹੋਣ ਦੇ ਲਈ ਪ੍ਰਾਰਥਨਾ ਕਰਦੀ ਸੀ। ਮੈਂ ਪੁਜਾਰੀ ਦੀ ਕੁੜੀ ਸੀ। ਭਗਵਾਨ ਤੇ ਮੇਰਾ ਪੂਰਾ ਵਿਸ਼ਵਾਸ ਸੀ। ਮੈਨੂੰ ਇਹ ਲੱਗਦਾ ਸੀ ਕਿ ਭਗਵਾਨ ਮੇਰੀ ਕਿਸ਼ਤੀ ਜ਼ਰੂਰ ਪਾਰ ਕਰਵਾ ਦੇਵੇਗਾ। ਮੇਰੇ ਸੋਲਾਂ ਸੋਮਵਾਰ ਦੇ ਵਰਤ ਰੱਖਦੇ ਹੀ ਮੇਰਾ ਰਿਸ਼ਤਾ ਆ ਗਿਆ। ਮੰਮੀ ਨੇ ਮੈਨੂੰ ਦੱਸਿਆ ਕਿ ਤੇਰੇ ਪਾਪਾ ਨੇ ਵੀ ਹਾਂ ਕਰ ਦਿੱਤੀ ਆ। ਹੁਣ ਇੱਕ ਦੋ ਹਫ਼ਤਿਆਂ ਬਾਅਦ ਤੇਰਾ ਕੰਨਿਆਦਾਨ ਕਰਕੇ ਅਸੀਂ ਵੀ ਆਪਣੇ ਫਰਜ਼ ਤੋਂ ਮੁਕਤ ਹੋ ਜਾਵਾਂਗੇ। ਮੈਂ ਇਸ ਗੱਲ ਤੇ ਸਿਰ ਹਿਲਾ ਦਿੱਤਾ। ਹੁਣ ਤਾਂ ਮੇਰੀ ਖੁਸ਼ੀ ਦੀ ਕੋਈ ਸੀਮਾ ਹੀ ਨਹੀਂ ਸੀ।
ਮੈਂ ਜੋ ਚਾਹਿਆ ਸੀ ਉਹ ਮੈਨੂੰ ਮਿਲ ਰਿਹਾ ਸੀ। ਮੈਂ ਇਸ ਜੇਲ੍ਹ ਖਾਨੇ ਵਿੱਚੋਂ ਆਜ਼ਾਦ ਹੋ ਕੇ ਆਪਣੇ ਪਤੀ ਦੇ ਘਰ ਜਾਣ ਵਾਲੀ ਸੀ। ਇਹ ਸੋਚ-ਸੋਚ ਕੇ ਮੈਂ ਖੁਸ਼ ਹੁੰਦੀ ਰਹਿੰਦੀ ਸੀ। ਮੈਂ ਇਹ ਦੋ ਹਫ਼ਤੇ ਗਿਣ-ਗਿਣ ਕੇ ਗੁਜ਼ਾਰੇ ਸੀ ਤੇ ਹੁਣ ਮੰਮੀ ਮੈਨੂੰ ਹਰ ਵਕਤ ਘਰ ਵਸਾਉਣ ਦੇ ਹੀ ਗੁਣ ਸਿਖਾਉਂਦੀ ਰਹਿੰਦੀ ਸੀ। ਇੱਕ ਦਿਨ ਤਾਂ ਮੰਮੀ ਨੇ ਮੇਰੇ ਸਾਹਮਣੇ ਹੱਥ ਜੋੜ ਕੇ ਕਿਹਾ, ਮੈਂ ਤੇਰੇ ਸਾਹਮਣੇ ਬੇਨਤੀ ਕਰਦੀ ਹਾਂ ਕਿ ਤੂੰ ਸਹੁਰਿਆਂ ਵਿੱਚ ਮੇਰੀ ਇੱਜ਼ਤ ਰੱਖ ਲਵੀਂ। ਇਹ ਨਾ ਹੋਵੇ ਕਿ ਤੇਰੀ ਵਜ੍ਹਾ ਤੋਂ ਮੇਰੇ ਦਿੱਤੇ ਹੋਏ ਸੰਸਕਾਰਾਂ ਤੇ ਸਵਾਲ ਉੱਠਣ ਤੇ ਮੈਂ ਤੇਰੇ ਪਾਪਾ ਨਾਲ ਅੱਖ ਮਿਲਾਉਣ ਦੇ ਕਾਬਲ ਵੀ ਨਾ ਰਹਾਂ। ਮੈਂ ਮੰਮੀ ਨੂੰ ਬੜਾ ਸਮਝਾਉਂਦੀ ਤੇ ਹੌਸਲਾ ਦਿੰਦੀ। ਆਖਰਕਾਰ ਮੇਰੇ ਵਿਆਹ ਦਾ ਦਿਨ ਆ ਹੀ ਗਿਆ ਸੀ। ਮੇਰੇ ਪਾਪਾ ਦੀ ਕਮਾਈ ਬਹੁਤ ਜ਼ਿਆਦਾ ਨਹੀਂ ਸੀ, ਇਸ ਲਈ ਉਹਨਾਂ ਨੇ ਜ਼ਿਆਦਾ ਖਰਚ ਨਹੀਂ ਕੀਤਾ। ਇਸ ਤਰ੍ਹਾਂ ਬੜੀ ਸਾਦਗੀ ਨਾਲ ਮੈਂ ਵਿਦਾ ਹੋ ਕੇ ਆਪਣੇ ਪਤੀ ਦੇ ਘਰ ਆ ਗਈ। ਇਹ ਘਰ ਬਹੁਤ ਹੀ ਆਲੀਸ਼ਾਨ ਸੀ। ਫਿਰ ਮੈਨੂੰ ਕਮਰੇ ਵਿੱਚ ਲਿਜਾ ਕੇ ਬਿਠਾ ਦਿੱਤਾ ਗਿਆ। ਕੁਝ ਵਕਤ ਮੈਂ ਸਿਰ ਝੁਕਾ ਕੇ ਬੈਠੀ ਰਹੀ। ਫਿਰ ਕਮਰਾ ਵੇਖਣ ਦੇ ਲਈ ਸਿਰ ਉਤਾਂਹ ਨੂੰ ਚੁੱਕਿਆ। ਮੈਂ ਜਲਦੀ ਨਾਲ ਚੁੰਨੀ ਆਪਣੇ ਮੂੰਹ ਤੋਂ ਚੁੱਕੀ। ਆਪਣਾ ਕਮਰਾ ਵੇਖਿਆ ਤਾਂ ਮੇਰੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ ਸੀ। ਇੰਨਾ ਸੋਹਣਾ ਤੇ ਸਜਿਆ ਹੋਇਆ ਕਮਰਾ ਮੈਂ ਅੱਜ ਤੱਕ ਨਹੀਂ ਵੇਖਿਆ ਸੀ। ਫਿਰ ਮੈਨੂੰ ਕਮਰੇ ਦੇ ਬਾਹਰੋਂ ਖਟ-ਖਟ ਦੀ ਆਵਾਜ਼ ਆਉਣ ਲੱਗੀ ਤਾਂ ਮੈਂ ਦੁਪੱਟਾ ਆਪਣੇ ਮੂੰਹ ਤੇ ਦੁਬਾਰਾ ਲੈ ਲਿਆ। ਮੇਰਾ ਪਤੀ ਕਮਰੇ ਦੇ ਅੰਦਰ ਆਇਆ। ਉਹ ਮੇਰੇ ਕੋਲ ਆ ਕੇ ਬਹਿ ਗਿਆ। ਮੈਂ ਮੁਸਕਰਾਉਣ ਲੱਗੀ। ਮੇਰੇ ਪਤੀ ਨੇ ਮੇਰਾ ਦੁਪੱਟਾ ਚੁੱਕਿਆ ਤੇ ਮੈਂ ਨਜ਼ਰ ਨੀਚੇ ਕਰਕੇ ਬੈਠੀ ਰਹੀ। ਫਿਰ ਉਹਨੇ ਹੀਰੇ ਦੀ ਅੰਗੂਠੀ ਮੇਰੇ ਸਾਹਮਣੇ ਕਰ ਦਿੱਤੀ ਤਾਂ ਮੈਂ ਕੰਬ ਗਈ। ਹੀਰੇ ਦੀ ਅੰਗੂਠੀ ਵੇਖ ਕੇ ਨਹੀਂ, ਕਾਲੇ ਹੱਥ ਵੇਖ ਕੇ। ਮੈਂ ਜਲਦੀ ਨਾਲ ਆਪਣੀ ਨਜ਼ਰ ਆਪਣੇ ਸਾਹਮਣੇ ਬੈਠੇ ਆਪਣੇ ਪਤੀ ਦੇ ਚਿਹਰੇ ਤੇ ਪਾਈ ਤਾਂ ਮੈਂ ਹੈਰਾਨ ਰਹਿ ਗਈ। ਇੱਕ ਵੱਡੀ ਉਮਰ ਦਾ ਬਿਲਕੁਲ ਕਾਲਾ ਆਦਮੀ ਮੇਰੇ ਸਾਹਮਣੇ ਬੈਠਾ ਮੁਸਕਰਾ ਰਿਹਾ ਸੀ। ਮੈਂ ਇੱਕਦਮ ਹੈਰਾਨ ਹੋ ਕੇ ਬੋਲੀ, ਸੌਰੀ ਅੰਕਲ, ਮੈਨੂੰ ਨਹੀਂ ਪਤਾ ਸੀ ਕਿ ਤੁਸੀਂ ਆਏ ਹੋ। ਮੈਂ ਸਮਝੀ ਹਰਸ਼ ਆ, ਉਹ ਕਿੱਧਰ ਰਹਿ ਗਏ? ਉਹ ਆਦਮੀ ਇੱਕਦਮ ਪਰੇਸ਼ਾਨ ਹੋਇਆ। ਇੱਕਦਮ ਮੇਰੇ ਦਿਲ ਨੂੰ ਕੁਝ ਹੋਇਆ ਸੀ। ਮੇਰੀ ਸੋਚ ਦੇ ਘੋੜੇ ਦੌੜਨ ਲੱਗੇ। ਹਾਏ, ਕਿਤੇ ਮੇਰਾ ਪਤੀ ਭੱਜ ਤਾਂ ਨਹੀਂ ਗਿਆ? ਉਹ ਆਦਮੀ ਬੋਲਿਆ, ਅੰਜਲੀ, ਮੈਂ ਹੀ ਹਰਸ਼ ਆਂ। ਕੀ ਮੈਂ ਕੁਝ ਸਮਝੀ ਨਹੀਂ? ਮੈਨੂੰ ਆਪਣੇ ਕੰਨਾਂ ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ। ਉਹ ਬੋਲਿਆ, ਅੰਜਲੀ, ਤੇਰਾ ਵਿਆਹ ਮੇਰੇ ਨਾਲ ਹੀ ਹੋਇਆ ਆ, ਮੈਂ ਹੀ ਤੇਰਾ ਪਤੀ ਹਾਂ। ਇਸ ਆਦਮੀ ਦੀ ਗੱਲ ਸੁਣ ਕੇ ਮੈਂ ਬੇਹੋਸ਼ ਹੁੰਦੇ ਹੁੰਦੇ ਬਚੀ। ਮੇਰੇ ਅੰਦਰ ਜਿਵੇਂ ਕੁਝ ਟੁੱਟ ਜਿਹਾ ਗਿਆ ਸੀ। ਮੈਂ ਇੱਕਦਮ ਫੁੱਟ-ਫੁੱਟ ਕੇ ਰੋਣ ਲੱਗੀ। ਹਰਸ਼ ਵੀ ਘਬਰਾ ਗਏ। ਉਹ ਮੈਨੂੰ ਰੋਣ ਦੀ ਵਜ੍ਹਾ ਪੁੱਛਣ ਲੱਗੇ ਤਾਂ ਮੈਂ ਸਿਰ ਦਰਦ ਦਾ ਬਹਾਨਾ ਕੀਤਾ ਤੇ ਫਿਰ ਰੋਣ ਲੱਗੀ। ਫਿਰ ਉਹ ਮੇਰੇ ਲਈ ਦਵਾਈ ਲੈ ਕੇ ਆਏ, ਖਾਣ ਨੂੰ ਕੁਝ ਤੇ ਪਾਣੀ ਵੀ ਲੈ ਕੇ ਆਏ, ਪਰ ਮੈਂ ਆਪਣੇ ਮੂੰਹ ਤੋਂ ਕੱਪੜਾ ਨਹੀਂ ਹਟਾਇਆ। ਮੈਂ ਸਾਰੀ ਰਾਤ ਰੋਂਦੀ ਰਹੀ। ਮੈਂ ਦਿਲ ਹੀ ਦਿਲ ਵਿੱਚ ਆਪਣੇ ਪਾਪਾ ਨੂੰ ਕਿਹਾ, ਦੁਨੀਆ ਵਿੱਚ ਤਾਂ ਪਾਪਾ ਤੁਸੀਂ ਸਾਰਿਆਂ ਦੇ ਲਈ ਬੜੇ ਹੀ ਚੰਗੇ ਪੁਜਾਰੀ ਜੀ ਬਣੇ ਬੈਠੇ ਹੋ, ਪਰ ਇੱਕ ਦਿਨ ਮੈਂ ਭਗਵਾਨ ਕੋਲ ਤੁਹਾਡੀ ਸ਼ਿਕਾਇਤ ਜ਼ਰੂਰ ਕਰੂੰਗੀ। ਸਵੇਰ ਹੋਈ ਤਾਂ ਹਰਸ਼ ਮੇਰੇ ਕੋਲ ਆ ਕੇ ਬਹਿ ਗਿਆ ਤੇ ਬੋਲਿਆ, ਅੰਜਲੀ, ਮੈਂ ਜਾਣਦਾ ਹਾਂ ਤੇਰੇ ਸਿਰ ਵਿੱਚ ਦਰਦ ਨਹੀਂ ਸੀ, ਤੂੰ ਸ਼ਾਇਦ ਦੁੱਗਣੀ ਉਮਰ ਦੇ ਆਦਮੀ ਨੂੰ ਆਪਣਾ ਪਤੀ ਸਵੀਕਾਰ ਨਹੀਂ ਕਰ ਪਾ ਰਹੀ ਹੈ। ਮੈਂ ਜਾਣਦਾ ਹਾਂ ਮੈਂ ਉਮਰ ਵਿੱਚ ਤੇਰੇ ਨਾਲੋਂ ਵੱਡਾ, ਤੇਰੇ ਨਾਲੋਂ ਘੱਟ ਸੋਹਣਾ ਆ, ਪਰ ਮੈਂ ਦਿਲ ਦਾ ਬੁਰਾ ਬਿਲਕੁਲ ਨਹੀਂ ਆ। ਮੈਂ ਤੈਨੂੰ ਆਪਣੇ ਘਰ ਦੀ ਮਹਾਰਾਣੀ ਬਣਾ ਕੇ ਰੱਖੂੰਗਾ। ਤੇਰੇ ਪੈਰਾਂ ਵਿੱਚ ਦੁਨੀਆ ਦੀ ਹਰ ਖੁਸ਼ੀ ਲਿਆ ਕੇ ਢੇਰ ਕਰ ਦਵਾਂਗਾ। ਮੈਂ ਤੈਨੂੰ ਇੰਨਾ ਸੁੱਖ ਦਵਾਂਗਾ ਕਿ ਤੂੰ ਆਪਣੀ ਕਿਸਮਤ ਤੇ ਗਰਵ ਕਰੇਂਗੀ। ਹਰਸ਼ ਨੇ ਜੋ ਕਿਹਾ ਸੀ ਉਹ ਸੱਚ ਕਰਕੇ ਦਿਖਾ ਦਿੱਤਾ ਸੀ। ਉਹ ਸੱਚੀ ਮੇਰੀ ਬਹੁਤ ਹੀ ਇੱਜ਼ਤ ਤੇ ਪਿਆਰ ਕਰਦਾ ਸੀ ਤੇ ਉਹ ਮੇਰੇ ਨਖਰੇ ਚੁੱਕਦਾ ਚੁੱਕਦਾ ਕਦੀ ਪਰੇਸ਼ਾਨ ਨਹੀਂ ਹੁੰਦਾ ਸੀ। ਹਰਸ਼ ਨੇ ਸਹੀ ਸਹੀ ਮਾਇਨੇ ਵਿੱਚ ਮੈਨੂੰ ਆਪਣੇ ਘਰ ਦੀ ਰਾਣੀ ਬਣਾਇਆ ਹੋਇਆ ਸੀ, ਜਦ ਕਿ ਮੈਂ ਹਰਸ਼ ਨਾਲ ਸਿੱਧੇ ਮੂੰਹ ਗੱਲ ਵੀ ਨਹੀਂ ਕਰਦੀ ਸੀ। ਉਹ ਮੈਨੂੰ ਕੋਈ ਵੀ ਸਵਾਲ ਕਰਦਾ ਤਾਂ ਮੈਂ ਉਹਨੂੰ ਅੱਗੋਂ ਕੌੜਾ ਹੀ ਬੋਲਦੀ, ਤਾਂ ਕਿ ਦੁਬਾਰਾ ਉਹਦੀ ਹਿੰਮਤ ਮੇਰੇ ਨਾਲ ਗੱਲ ਕਰਨ ਦੀ ਨਾ ਹੋਵੇ। ਪਰ ਫਿਰ ਵੀ ਉਹ ਬਹੁਤ ਖੁਸ਼ ਸੀ। ਮੈਂ ਕਿੰਨੇ ਸੋਹਣੇ ਸੁਪਨੇ ਵੇਖੇ ਸੀ ਤੇ ਉਹਦੇ ਬਦਲੇ ਮੈਨੂੰ ਕਿੰਨਾ ਭਿਆਨਕ ਸੱਚ ਮਿਲਿਆ। ਪਰ ਫਿਰ ਜ਼ਿਆਦਾ ਦਿਨ ਮੇਰੇ ਕੋਲੋਂ ਘਰੇ ਨਹੀਂ ਰਿਹਾ ਗਿਆ, ਕਿਉਂਕਿ ਮੈਂ ਤਾਂ ਇੱਥੇ ਉੱਥੇ ਘੁੰਮਣ ਵਾਲੀ ਮਸਤ ਆਜ਼ਾਦ ਕੁੜੀ ਸੀ। ਘਰ ਦੇ ਇਕੱਲੇਪਨ ਤੋਂ ਪਰੇਸ਼ਾਨ ਹੋ ਕੇ ਆਪਣੀ ਗੁਆਂਢਣ ਦੇ ਘਰ ਚਲੀ ਜਾਂਦੀ ਸੀ। ਉਹਨਾਂ ਦਾ ਘਰ ਤਾਂ ਸਾਡੇ ਘਰ ਵਰਗਾ ਵੱਡਾ ਨਹੀਂ ਸੀ ਤੇ ਪੈਸੇ ਵੀ ਸਾਡੇ ਨਾਲੋਂ ਘੱਟ ਹੀ ਸੀ, ਪਰ ਸਾਡੇ ਗੁਆਂਢੀ ਦੀ ਕੁੜੀ ਮੇਰੇ ਨਾਲ ਦੀ ਨਿਕਲੀ। ਇਸ ਲਈ ਮੈਂ ਉਹਦੇ ਨਾਲ ਬਹਿ ਕੇ ਗੱਲਬਾਤ ਕਰਨ ਲੱਗੀ। ਉਹ ਕਾਫੀ ਹਸਮੁਖ ਕੁੜੀ ਸੀ। ਉਹਦੇ ਨਾਲ ਗੱਲ ਕਰਕੇ ਮੈਂ ਇੱਕਦਮ ਹਲਕੀ ਫੁਲਕੀ ਹੋ ਗਈ ਸੀ। ਮੈਂ ਉਸ ਕੁੜੀ ਦੇ ਸਾਥ ਤੋਂ ਕਾਫੀ ਖੁਸ਼ ਹੋਈ ਸੀ, ਇਸ ਲਈ ਮੈਂ ਉਹਦੇ ਨਾਲ ਦੋਸਤੀ ਕਰ ਲਈ। ਮੈਂ ਉਹਨੂੰ ਆਪਣੇ ਘਰ ਆਉਣ ਦੇ ਲਈ ਕਿਹਾ ਤੇ ਉਹ ਇੱਕ ਦੋ ਵਾਰ ਮੇਰੇ ਘਰ ਵੀ ਆਈ ਸੀ, ਪਰ ਜ਼ਿਆਦਾਤਰ ਮੈਂ ਹੀ ਉਹਨਾਂ ਦੇ ਘਰ ਜਾਂਦੀ ਸੀ। ਇੱਕ ਦਿਨ ਮੈਂ ਉਹਦੇ ਨਾਲ ਬੈਠੀ ਗੱਲਾਂ ਕਰ ਰਹੀ ਸੀ ਕਿ ਜਦ ਇੱਕ ਸੋਹਣਾ ਜਿਹਾ ਮੁੰਡਾ ਅੰਦਰ ਆਇਆ। ਉਹ ਬਿਲਕੁਲ ਕਿਸੇ ਹੀਰੋ ਵਰਗਾ ਸੀ। ਮੈਂ ਉਹਨੂੰ ਪੁੱਛਿਆ ਕਿ ਇਹ ਮੁੰਡਾ ਕੌਣ ਆ? ਉਹ ਕਹਿਣ ਲੱਗੀ, ਮੇਰਾ ਵੱਡਾ ਭਰਾ ਆ। ਉਹ ਮੁੰਡਾ ਆਪਣੇ ਕਮਰੇ ਵਿੱਚ ਚਲਾ ਗਿਆ। ਮੈਂ ਵੀ ਥੋੜ੍ਹੀ ਦੇਰ ਬਾਅਦ ਉੱਠ ਕੇ ਆਪਣੇ ਘਰ ਵਾਪਸ ਆ ਗਈ। ਅੱਜ ਮੇਰਾ ਮੂਡ ਬਹੁਤ ਜ਼ਿਆਦਾ ਖਰਾਬ ਸੀ। ਮੈਨੂੰ ਹਰਸ਼ ਦੀ ਸ਼ਕਲ ਤੋਂ ਬਹੁਤ ਹੀ ਜ਼ਿਆਦਾ ਨਫ਼ਰਤ ਹੋਣ ਲੱਗੀ ਸੀ। ਉਹ ਜਦੋਂ ਆਫਿਸ ਤੋਂ ਵਾਪਸ ਆਇਆ ਤਾਂ ਮੈਂ ਉਹਦੇ ਨਾਲ ਲੜਨ ਲੱਗੀ। ਉਹ ਹਮੇਸ਼ਾ ਦੀ ਤਰ੍ਹਾਂ ਕੁਝ ਨਹੀਂ ਬੋਲ ਰਿਹਾ ਸੀ, ਪਰ ਮੇਰਾ ਜੀ ਚਾਹ ਰਿਹਾ ਸੀ ਕਿ ਉਹ ਆਪਣੀ ਮਨਹੂਸ ਸ਼ਕਲ ਲੈ ਕੇ ਮੇਰੇ ਸਾਹਮਣਿਓਂ ਕਿਤੇ ਚਲਿਆ ਜਾਵੇ। ਇਸ ਤਰ੍ਹਾਂ ਗੁੱਸਾ ਕਰਦੇ ਕਰਦੇ ਮੇਰੀ ਸਿਹਤ ਕਾਫੀ ਖਰਾਬ ਹੋ ਗਈ। ਮੈਂ ਰਸੋਈ ਵਿੱਚ ਪਾਣੀ ਪੀਣ ਗਈ ਤਾਂ ਉੱਥੇ ਹੀ ਬੇਹੋਸ਼ ਹੋ ਕੇ ਡਿੱਗ ਗਈ। ਹਰਸ਼ ਦੌੜਦਾ ਹੋਇਆ ਮੇਰੇ ਕੋਲ ਆਇਆ ਤੇ ਮੈਨੂੰ ਚੁੱਕ ਕੇ ਡਾਕਟਰ ਦੇ ਕੋਲ ਲੈ ਗਿਆ। ਡਾਕਟਰ ਨੇ ਦੱਸਿਆ ਕਿ ਮੈਂ ਪ੍ਰੈਗਨੈਂਟ ਆ। ਇਹ ਖਬਰ ਸੁਣ ਕੇ ਮੇਰੇ ਤੇ ਪਹਾੜ ਟੁੱਟ ਪਿਆ ਸੀ। ਮੈਂ ਨਫ਼ਰਤ ਨਾਲ ਸਿਰ ਝਟਕਿਆ ਤੇ ਦਿਲ ਵਿੱਚ ਫੈਸਲਾ ਕਰ ਲਿਆ ਕਿ ਮੈਂ ਇਸ ਕਾਲੇ ਕਲੂਟੇ ਇਨਸਾਨ ਦੇ ਬੱਚੇ ਨੂੰ ਬਿਲਕੁਲ ਜਨਮ ਨਹੀਂ ਦੇਵਾਂਗੀ। ਮੈਂ ਸੋਚ ਲਿਆ ਸੀ ਕਿ ਮੈਂ ਹਰਸ਼ ਕੋਲੋਂ ਤਲਾਕ ਲੈ ਲਵਾਂਗੀ। ਇਸ ਤਰ੍ਹਾਂ ਮੇਰੀ ਹਰਸ਼ ਕੋਲੋਂ ਜਾਨ ਛੁੱਟ ਜਾਵੇਗੀ ਤੇ ਪਾਪਾ ਨਾਲ ਵੀ ਮੇਰਾ ਬਦਲਾ ਪੂਰਾ ਹੋ ਜਾਵੇਗਾ।
ਘਰ ਆ ਕੇ ਵੀ ਮੇਰਾ ਮੂਡ ਬਹੁਤ ਜ਼ਿਆਦਾ ਖਰਾਬ ਹੋ ਰਿਹਾ ਸੀ। ਹਰਸ਼ ਮੇਰੀ ਮਿੰਨਤਾਂ ਕਰ ਰਿਹਾ ਸੀ ਕਿ ਤੂੰ ਆਪਣਾ ਮੂਡ ਚੰਗਾ ਕਰ ਲੈ, ਨਹੀਂ ਤਾਂ ਬੱਚੇ ਦੀ ਸਿਹਤ ਤੇ ਬਹੁਤ ਬੁਰਾ ਅਸਰ ਪਵੇਗਾ। ਅਗਲੇ ਦਿਨ ਸਵੇਰ ਹੁੰਦਿਆਂ ਹੀ ਮੈਂ ਆਪਣੀ ਸਹੇਲੀ ਦੇ ਘਰ ਪਹੁੰਚ ਗਈ। ਮੈਂ ਉਹਦੇ ਗਲ ਲੱਗ ਕੇ ਫੁੱਟ-ਫੁੱਟ ਕੇ ਰੋਣ ਲੱਗੀ। ਉਹਨੇ ਵਜ੍ਹਾ ਪੁੱਛੀ ਤਾਂ ਮੈਂ ਇਹ ਨਹੀਂ ਦੱਸਿਆ ਕਿ ਮੈਂ ਮਾਂ ਬਣਨ ਵਾਲੀ ਹਾਂ, ਬਲਕਿ ਮੈਂ ਉਹਨੂੰ ਕਿਹਾ ਕਿ ਹਰਸ਼ ਮੇਰੇ ਨਾਲ ਬਹੁਤ ਲੜਦਾ ਆ। ਕੱਲ੍ਹ ਰਾਤ ਵੀ ਉਹਨੇ ਮੈਨੂੰ ਬਹੁਤ ਜ਼ਿਆਦਾ ਮਾਰਿਆ। ਮੇਰੀ ਸਹੇਲੀ ਮੇਰੇ ਲਈ ਪਰੇਸ਼ਾਨ ਹੋ ਗਈ ਸੀ। ਉਹ ਮੈਨੂੰ ਦਿਲਾਸਾ ਦੇਣ ਲੱਗੀ। ਉਦੋਂ ਹੀ ਨਾ ਜਾਣੇ ਮੇਰੀ ਸਹੇਲੀ ਦਾ ਭਰਾ ਕਿੱਥੋਂ ਨਿਕਲ ਆਇਆ। ਉਹ ਵੀ ਕਾਫੀ ਪਰੇਸ਼ਾਨ ਲੱਗ ਰਿਹਾ ਸੀ ਤੇ ਬੋਲਿਆ, ਤੈਨੂੰ ਤੇਰਾ ਘਰ ਵਾਲਾ ਕਿਉਂ ਮਾਰਦਾ ਆ? ਰਜੇਸ਼ ਦਾ ਧਿਆਨ ਆਪਣੇ ਵੱਲ ਵੇਖ ਕੇ ਮੈਂ ਜਲਦੀ ਨਾਲ ਉਹਨੂੰ ਦੱਸਣਾ ਸ਼ੁਰੂ ਕਰ ਦਿੱਤਾ। ਮੈਂ ਕਿਹਾ, ਹਰਸ਼ ਆਪਣੀ ਆਦਤ ਤੋਂ ਮਜਬੂਰ ਆ, ਉਹ ਛੋਟੀਆਂ-ਛੋਟੀਆਂ ਗੱਲਾਂ ਤੇ ਮੈਨੂੰ ਮਾਰਦਾ ਆ। ਰਜੇਸ਼ ਮੇਰੇ ਕੋਲ ਆ ਕੇ ਬਹਿ ਗਿਆ। ਉਹ ਕਹਿਣ ਲੱਗਾ, ਜੇ ਤੈਨੂੰ ਤੇਰਾ ਪਤੀ ਮਾਰਦਾ ਹੈ ਤਾਂ ਤੂੰ ਉਹਦੇ ਖਿਲਾਫ ਪੁਲਿਸ ਵਿੱਚ ਰਿਪੋਰਟ ਦਰਜ ਕਰਵਾ ਦੇ। ਮੈਂ ਕਿਹਾ, ਰਜੇਸ਼, ਮੈਂ ਪੁਜਾਰੀ ਦੀ ਧੀ ਹਾਂ, ਮੈਂ ਕਿੱਥੇ ਥਾਣਿਆਂ ਦੇ ਚੱਕਰ ਲਗਾਉਂਦੀ ਫਿਰੂੰਗੀ। ਰਜੇਸ਼ ਨੇ ਜਲਦੀ ਨਾਲ ਮੈਨੂੰ ਆਪਣਾ ਮੋਬਾਈਲ ਨੰਬਰ ਦਿੱਤਾ ਤੇ ਬੋਲਿਆ, ਜੇ ਤੈਨੂੰ ਫਿਰ ਹਰਸ਼ ਨੇ ਮਾਰਿਆ ਤਾਂ ਤੂੰ ਮੈਨੂੰ ਫੋਨ ਕਰਕੇ ਦੱਸ ਦਵੀਂ। ਤੂੰ ਹੁਣ ਬੇਫਿਕਰ ਹੋ ਜਾ, ਮੈਂ ਸਭ ਕੁਝ ਸੰਭਾਲ ਲਵਾਂਗਾ। ਮੈਂ ਰਜੇਸ਼ ਦਾ ਨੰਬਰ ਲੈ ਕੇ ਚਲੀ ਗਈ। ਮੈਂ ਬਹੁਤ ਜ਼ਿਆਦਾ ਖੁਸ਼ ਸੀ। ਸ਼ਾਮ ਨੂੰ ਹੀ ਮੈਂ ਉਹਨੂੰ ਫੋਨ ਕਰ ਦਿੱਤਾ। ਮੈਂ ਕਿਹਾ, ਮੈਂ ਤੁਹਾਡਾ ਧੰਨਵਾਦ ਕਰਨ ਦੇ ਲਈ ਫੋਨ ਕੀਤਾ ਆ, ਤੁਸੀਂ ਬਹੁਤ ਚੰਗੇ ਹੋ। ਰਜੇਸ਼ ਮੇਰੀ ਗੱਲ ਸੁਣ ਕੇ ਹੱਸ ਪਿਆ। ਉਹ ਬੋਲਿਆ, ਚੰਗੀ ਤਾਂ ਤੂੰ ਵੀ ਬਹੁਤ ਆ, ਇਸ ਲਈ ਮੈਂ ਤੇਰੀ ਮਦਦ ਕਰਨਾ ਚਾਹੁੰਦਾ ਹਾਂ। ਇਵੇਂ ਹੀ ਅਸੀਂ ਇੱਧਰ ਉੱਧਰ ਦੀਆਂ ਗੱਲਾਂ ਕਰਨ ਲੱਗ ਗਏ। ਇੱਕ ਘੰਟਾ ਬੀਤ ਗਿਆ ਸੀ। ਜਦੋਂ ਹਰਸ਼ ਆਫਿਸ ਤੋਂ ਵਾਪਸ ਆਇਆ ਤਾਂ ਮੈਂ ਜਲਦੀ ਨਾਲ ਫੋਨ ਬੰਦ ਕਰ ਦਿੱਤਾ। ਹੁਣ ਮੈਂ ਹਰ ਦਿਨ ਬਹਾਨੇ ਬਹਾਨੇ ਨਾਲ ਰਜੇਸ਼ ਨੂੰ ਫੋਨ ਕਰ ਦਿੰਦੀ ਸੀ। ਉਹ ਵੀ ਮੈਨੂੰ ਅੱਗਿਓਂ ਬਹੁਤ ਵਧੀਆ ਰਿਸਪੌਂਸ ਦੇ ਰਿਹਾ ਸੀ ਤੇ ਉਹ ਕਹਿੰਦਾ ਸੀ, ਮੈਂ ਤਾਂ ਹਰ ਵਕਤ ਤੇਰੇ ਫੋਨ ਦੀ ਉਡੀਕ ਕਰਦਾ ਰਹਿੰਦਾ ਹਾਂ। ਮੇਰੀ ਤੇ ਰਜੇਸ਼ ਦੀ ਬਹੁਤ ਗਹਿਰੀ ਦੋਸਤੀ ਹੋ ਗਈ ਸੀ। ਇੱਕ ਦਿਨ ਉਹਨੇ ਮੈਨੂੰ ਹੋਟਲ ਵਿੱਚ ਬੁਲਾਇਆ। ਮੈਂ ਬੜਾ ਤਿਆਰ ਹੋ ਕੇ ਗਈ ਸੀ। ਅਸੀਂ ਉੱਥੇ ਬਹਿ ਕੇ ਖਾਣਾ ਖਾਧਾ। ਰਜੇਸ਼ ਬੋਲਿਆ, ਮੈਨੂੰ ਇਸ ਗੱਲ ਦਾ ਦੁੱਖ ਰਹੇਗਾ ਕਿ ਤੇਰੇ ਵਰਗੀ ਸੋਹਣੀ ਕੁੜੀ ਇਹ ਅਮੀਰ ਬੁੱਢੇ ਕਿਉਂ ਲੈ ਜਾਂਦੇ ਨੇ। ਉਹ ਬੋਲਿਆ, ਤੇਰਾ ਵਿਆਹ ਮੇਰੇ ਵਰਗੇ ਮੁੰਡੇ ਨਾਲ ਹੋਣਾ ਚਾਹੀਦਾ ਸੀ। ਮੈਂ ਰਜੇਸ਼ ਦੀ ਗੱਲ ਸੁਣ ਕੇ ਰੋ ਪਈ। ਮੈਂ ਕਿਹਾ, ਮੇਰੀ ਵੀ ਇਹੀ ਇੱਛਾ ਸੀ ਕਿ ਮੇਰਾ ਵਿਆਹ ਤੇਰੇ ਵਰਗੇ ਮੁੰਡੇ ਨਾਲ ਹੋਵੇ, ਪਰ ਮੇਰੇ ਪਾਪਾ ਨੇ ਮੈਨੂੰ ਪੁੱਛੇ ਬਿਨਾਂ ਮੇਰਾ ਵਿਆਹ ਹਰਸ਼ ਦੇ ਨਾਲ ਕਰ ਦਿੱਤਾ। ਰਜੇਸ਼ ਬੋਲਿਆ, ਜੇ ਮੈਂ ਇੱਕ ਗੱਲ ਕਹਾਂ ਤੂੰ ਗੁੱਸਾ ਤਾਂ ਨਹੀਂ ਕਰੇਂਗੀ? ਮੈਂ ਝੱਟ ਕਿਹਾ, ਨਹੀਂ ਨਹੀਂ, ਮੈਂ ਕਿਉਂ ਗੁੱਸਾ ਕਰੂੰਗੀ, ਤੂੰ ਖੁੱਲ੍ਹ ਕੇ ਗੱਲ ਕਰ ਜਿਹੜੀ ਗੱਲ ਤੂੰ ਕਰਨੀ ਆ। ਉਹ ਕਹਿਣ ਲੱਗਾ, ਜੇ ਤੂੰ ਕਿਸੇ ਤਰੀਕੇ ਹਰਸ਼ ਕੋਲੋਂ ਤਲਾਕ ਲੈ ਲਵੇਂ ਤਾਂ ਮੈਂ ਤੈਨੂੰ ਅਪਣਾ ਲਵਾਂਗਾ।
ਰਜੇਸ਼ ਦੀ ਗੱਲ ਸੁਣ ਕੇ ਤਾਂ ਮੇਰੇ ਪੈਰ ਜ਼ਮੀਨ ਤੇ ਨਹੀਂ ਟਿਕ ਰਹੇ ਸੀ। ਮੈਂ ਬੜੀ ਖੁਸ਼ ਹੋ ਗਈ। ਮੈਂ ਪੂਰਾ ਦਿਨ ਹਰਸ਼ ਕੋਲੋਂ ਤਲਾਕ ਲੈਣ ਦੇ ਪਲਾਨ ਬਣਾਉਂਦੀ ਰਹੀ, ਪਰ ਹੁਣ ਇਹ ਜੋ ਬੱਚੇ ਦੀ ਆਫਤ ਆਣ ਪਈ ਸੀ, ਇਹਦੇ ਬਾਰੇ ਸੋਚ-ਸੋਚ ਕੇ ਪਰੇਸ਼ਾਨ ਹੋ ਰਹੀ ਸੀ। ਮੈਂ ਕਿਸੇ ਕੀਮਤ ਤੇ ਵੀ ਹਰਸ਼ ਦੇ ਬੱਚੇ ਨੂੰ ਜਨਮ ਨਹੀਂ ਦੇਣਾ ਚਾਹੁੰਦੀ ਸੀ। ਇਸ ਤਰ੍ਹਾਂ ਤਾਂ ਉਹ ਬੱਚਾ ਮੇਰੇ ਪੈਰਾਂ ਦੀ ਬੇੜੀ ਬਣ ਜਾਂਦਾ, ਜਦ ਕਿ ਹਰਸ਼ ਨੇ ਜਦੋਂ ਦਾ ਬੱਚੇ ਬਾਰੇ ਸੁਣਿਆ ਸੀ, ਉਦੋਂ ਦਾ ਉਹ ਬਹੁਤ ਹੀ ਜ਼ਿਆਦਾ ਮੇਰਾ ਖਿਆਲ ਰੱਖ ਰਿਹਾ ਸੀ। ਉਹ ਮੇਰੇ ਲਈ ਫਲ ਲੈ ਕੇ ਆਉਂਦਾ, ਫਿਰ ਉਹ ਫਲ ਖੁਦ ਕੱਟ ਕੇ ਮੇਰੇ ਸਾਹਮਣੇ ਰੱਖਦਾ। ਉਹ ਚਾਹੁੰਦਾ ਸੀ ਕਿ ਉਹਦਾ ਬੱਚਾ ਸਿਹਤਮੰਦ ਹੋਵੇ, ਪਰ ਮੈਂ ਹਰ ਵਕਤ ਹਰਸ਼ ਦੇ ਨਾਲ ਲੜਦੀ ਰਹਿੰਦੀ ਸੀ। ਇੱਕ ਦਿਨ ਰਜੇਸ਼ ਨੇ ਮੈਨੂੰ ਫਿਰ ਹੋਟਲ ਵਿੱਚ ਬੁਲਾਇਆ। ਉਸ ਦਿਨ ਮੈਂ ਰੋ ਰੋ ਕੇ ਉਹਨੂੰ ਸਾਰੀ ਗੱਲ ਦੱਸੀ ਕਿ ਮੈਂ ਉਹਦੇ ਬੱਚੇ ਦੀ ਮਾਂ ਬਣਨ ਵਾਲੀ ਹਾਂ। ਰਜੇਸ਼ ਮੇਰੀ ਗੱਲ ਸੁਣ ਕੇ ਖਾਣਾ ਵਿੱਚ ਹੀ ਛੱਡ ਕੇ ਚਲਾ ਗਿਆ ਸੀ। ਮੈਂ ਉਹਨੂੰ ਫੋਨ ਤੇ ਫੋਨ ਕਰ ਰਹੀ ਸੀ, ਪਰ ਉਹ ਮੇਰੀ ਕਾਲ ਨਹੀਂ ਚੁੱਕ ਰਿਹਾ ਸੀ। ਉਹਨੇ ਬੜੀ ਮੁਸ਼ਕਲ ਨਾਲ ਮੇਰਾ ਫੋਨ ਚੁੱਕਿਆ। ਉਹ ਬੋਲਿਆ, ਹੁਣ ਤੂੰ ਮੈਨੂੰ ਕਿਉਂ ਫੋਨ ਕਰ ਰਹੀ ਆ? ਤੂੰ ਤਾਂ ਮੇਰੇ ਨਾਲ ਖੇਡ ਖੇਡ ਰਹੀ ਆ। ਮੈਂ ਕਿਹਾ, ਮੈਂ ਹਰਸ਼ ਦੇ ਬੱਚੇ ਨੂੰ ਜਨਮ ਨਹੀਂ ਦੇਣਾ ਚਾਹੁੰਦੀ, ਤੇਰੇ ਨਾਲ ਘਰ ਵਸਾਉਣਾ ਚਾਹੁੰਦੀ ਹਾਂ। ਰਜੇਸ਼ ਮੇਰੀ ਸਾਰੀ ਗੱਲ ਸਮਝ ਚੁੱਕਿਆ ਸੀ। ਉਹ ਕਹਿਣ ਲੱਗਾ, ਹਾਂ ਠੀਕ ਆ, ਤੂੰ ਹਰਸ਼ ਨਾਲ ਆਪਣਾ ਰਸਤਾ ਅਲੱਗ ਕਰਨਾ ਚਾਹੁੰਦੀ ਹੈ ਤਾਂ ਤੂੰ ਖਾਲੀ ਹੱਥ ਤਲਾਕ ਕਿਉਂ ਲਵੇਂ? ਉਹ ਕਹਿਣ ਲੱਗਾ, ਤੂੰ ਹਰਸ਼ ਨਾਲ ਆਪਣਾ ਰਿਸ਼ਤਾ ਠੀਕ ਕਰ ਤੇ ਬਹਾਨੇ ਬਹਾਨੇ ਨਾਲ ਉਹਦੀ ਸਾਰੀ ਜਾਇਦਾਦ ਆਪਣੇ ਨਾਮ ਲਿਖਵਾ ਲੈ, ਫਿਰ ਤੇਰੇ ਕੋਲ ਨਾ ਤਾਂ ਪੈਸਿਆਂ ਦੀ ਕਮੀ ਹੋਵੇਗੀ, ਨਾ ਹੀ ਪਿਆਰ ਦੀ। ਮੈਂ ਖੁਸ਼ ਹੋ ਗਈ। ਮੈਨੂੰ ਰਜੇਸ਼ ਦਾ ਪਲਾਨ ਬਹੁਤ ਵਧੀਆ ਲੱਗਿਆ ਸੀ। ਹੁਣ ਮੈਂ ਰਜੇਸ਼ ਦੇ ਪਲਾਨ ਤੇ ਕੰਮ ਕਰਦੇ ਹੋਏ ਹਰਸ਼ ਦੇ ਨਾਲ ਆਪਣੇ ਰਿਸ਼ਤੇ ਨੂੰ ਠੀਕ ਕਰਨ ਲੱਗੀ। ਹੁਣ ਮੈਂ ਉਹਦੇ ਨਾਲ ਲੜਨਾ ਝਗੜਨਾ ਛੱਡ ਦਿੱਤਾ ਸੀ। ਉਹ ਜਿਵੇਂ ਵੀ ਕਹਿੰਦਾ, ਮੈਂ ਉਵੇਂ ਹੀ ਕਰਦੀ। ਹਰਸ਼ ਵੀ ਬਹੁਤ ਜ਼ਿਆਦਾ ਖੁਸ਼ ਸੀ। ਉਹ ਸੋਚ ਰਿਹਾ ਸੀ ਕਿ ਸ਼ਾਇਦ ਮੈਂ ਬੱਚੇ ਦੀ ਵਜ੍ਹਾ ਨਾਲ ਬਦਲ ਗਈ ਹਾਂ। ਇੱਕ ਦਿਨ ਮੈਂ ਹਰਸ਼ ਨੂੰ ਪੁੱਛਿਆ ਕਿ ਤੂੰ ਮੇਰੇ ਨਾਲ ਕਿੰਨਾ ਪਿਆਰ ਕਰਦਾ ਆ? ਉਹ ਕਹਿੰਦਾ, ਮੈਂ ਤੈਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਹਾਂ। ਤਾਂ ਮੈਂ ਉਹਨੂੰ ਕਿਹਾ, ਮੈਨੂੰ ਇਸ ਪਿਆਰ ਦਾ ਸਬੂਤ ਚਾਹੀਦਾ ਆ। ਉਹ ਕਹਿਣ ਲੱਗਾ, ਕਿਹੋ ਜਿਹਾ ਸਬੂਤ? ਮੈਂ ਕਿਹਾ, ਤੂੰ ਆਪਣੀ ਸਾਰੀ ਜਾਇਦਾਦ ਮੇਰੇ ਨਾਮ ਕਰ ਦੇ, ਇਹ ਤੇਰੀ ਮੁਹੱਬਤ ਦਾ ਸਬੂਤ ਹੋਵੇਗਾ। ਹਰਸ਼ ਨੇ ਮੇਰੀ ਗੱਲ ਮੰਨ ਲਈ ਤੇ ਆਪਣੀ ਸਾਰੀ ਜਾਇਦਾਦ ਮੇਰੇ ਨਾਮ ਕਰ ਦਿੱਤੀ। ਹੁਣ ਮੈਂ ਬਹੁਤ ਜ਼ਿਆਦਾ ਖੁਸ਼ ਰਹਿਣ ਲੱਗੀ ਸੀ, ਪਰ ਬੱਚੇ ਦੀ ਚਿੰਤਾ ਮੈਨੂੰ ਹਜੇ ਵੀ ਸਤਾ ਰਹੀ ਸੀ। ਮੇਰੀ ਡਿਲੀਵਰੀ ਵਿੱਚ ਬਹੁਤ ਘੱਟ ਦਿਨ ਰਹਿ ਗਏ ਸੀ। ਫਿਰ ਮੈਂ ਇੱਕ ਨਾਟਕ ਕੀਤਾ। ਮੈਂ ਜਾਣਬੁੱਝ ਕੇ ਪੌੜੀਆਂ ਤੋਂ ਡਿੱਗ ਪਈ। ਮੇਰੀ ਹਾਲਤ ਬਹੁਤ ਜ਼ਿਆਦਾ ਵਿਗੜ ਗਈ ਸੀ। ਮੈਨੂੰ ਬਹੁਤ ਜ਼ਿਆਦੀਆਂ ਸੱਟਾਂ ਲੱਗ ਗਈਆਂ ਸੀ। ਮੈਂ ਬੇਹੋਸ਼ ਹੋ ਗਈ। ਮੈਂ ਜਦੋਂ ਹੋਸ਼ ਵਿੱਚ ਆਈ ਤਾਂ ਮੈਂ ਹਸਪੀਟਲ ਦੇ ਬੈੱਡ ਤੇ ਬੇਸੁੱਧ ਲੇਟੀ ਹੋਈ ਸੀ। ਮੈਨੂੰ ਨਰਸ ਨੇ ਬੜੇ ਹੀ ਦੁੱਖ ਨਾਲ ਕਿਹਾ ਕਿ ਬੱਚੇ ਨੂੰ ਅਸੀਂ ਬਚਾ ਨਹੀਂ ਸਕੇ। ਇਹ ਖਬਰ ਸੁਣ ਕੇ ਇੱਕ ਪਲ ਦੇ ਲਈ ਮੇਰੇ ਦਿਲ ਨੂੰ ਕੁਝ ਹੋਇਆ ਸੀ, ਜਿਵੇਂ ਕਿਸੇ ਨੇ ਮੇਰੇ ਸਰੀਰ ਵਿੱਚੋਂ ਆਤਮਾ ਕੱਢ ਲਈ ਹੋਵੇ। ਮੈਂ ਖਾਲੀ-ਖਾਲੀ ਨਜ਼ਰ ਇੱਧਰ-ਉੱਧਰ ਦੌੜਾ ਰਹੀ ਸੀ ਤਾਂ ਮੈਨੂੰ ਹਰਸ਼ ਨਜ਼ਰ ਆਇਆ। ਉਹਨੇ ਆਪਣੀ ਗੋਦੀ ਵਿੱਚ ਮਰੇ ਹੋਏ ਬੱਚੇ ਨੂੰ ਚੁੱਕਿਆ ਹੋਇਆ ਸੀ ਤੇ ਉਹ ਪੂਰੇ ਹਸਪਤਾਲ ਵਿੱਚ ਮਠਿਆਈ ਵੰਡ ਰਿਹਾ ਸੀ।
ਇਹ ਸਾਰਾ ਕੁਝ ਵੇਖ ਕੇ ਮੈਂ ਬਹੁਤ ਜ਼ਿਆਦਾ ਘਬਰਾ ਗਈ ਸੀ। ਹਰਸ਼ ਉਹ ਮਰੇ ਹੋਏ ਬੱਚੇ ਨੂੰ ਘਰ ਲੈ ਆਇਆ ਸੀ ਤੇ ਉਹ ਉਸ ਬੱਚੇ ਨੂੰ ਆਪਣੇ ਨਾਲ ਰੱਖਿਆ ਕਰਦਾ ਸੀ। ਉਹਦੇ ਕੱਪੜੇ ਬਦਲਦਾ, ਉਹਦੇ ਲਈ ਦੁੱਧ ਬਣਾਉਂਦਾ ਸੀ, ਉਹਦਾ ਡਾਈਪਰ ਤੱਕ ਚੇਂਜ ਕਰਦਾ ਸੀ। ਪਰ ਮੇਰੇ ਵਿੱਚ ਉਸ ਬੱਚੇ ਦੀ ਸ਼ਕਲ ਵੇਖਣ ਦੀ ਵੀ ਹਿੰਮਤ ਨਹੀਂ ਸੀ। ਮੇਰੇ ਬੱਚੇ ਦੀ ਮੌਤ ਨੂੰ ਪੰਜ ਦਿਨ ਹੋ ਗਏ ਸੀ। ਜਾਨੀ ਹਰਸ਼ ਪੰਜ ਦਿਨਾਂ ਤੱਕ ਮਰੇ ਹੋਏ ਬੱਚੇ ਨੂੰ ਲੈ ਕੇ ਫਿਰ ਰਿਹਾ ਸੀ। ਮੈਨੂੰ ਹੈਰਾਨੀ ਹੋਈ ਕਿ ਅਜੇ ਤੱਕ ਬੱਚੇ ਦੀ ਲਾਸ਼ ਵਿੱਚੋਂ ਬਦਬੂ ਆਉਣੀ ਸ਼ੁਰੂ ਕਿਉਂ ਨਹੀਂ ਹੋਈ। ਮੈਂ ਇਹ ਸਭ ਦੇਖ ਕੇ ਖੁਦ ਪਾਗਲ ਹੁੰਦੀ ਜਾ ਰਹੀ ਸੀ। ਮੈਂ ਰਜੇਸ਼ ਨੂੰ ਫੋਨ ਕਰਕੇ ਕਿਹਾ ਕਿ ਮੈਂ ਤੇਰੇ ਨਾਲ ਨਵਾਂ ਘਰ ਵਸਾਉਣਾ ਚਾਹੁੰਦੀ ਹਾਂ। ਉਹ ਕਹਿਣ ਲੱਗਾ, ਠੀਕ ਆ, ਤੂੰ ਆਪਣਾ ਸਾਰਾ ਗਹਿਣਾ ਤੇ ਜਾਇਦਾਦ ਦੇ ਪੇਪਰ ਲੈ ਕੇ ਬੱਸ ਅੱਡੇ ਤੇ ਪਹੁੰਚ ਜਾਵੀਂ। ਮੈਂ ਆਪਣਾ ਸਾਰਾ ਸਮਾਨ ਪੈਕ ਕਰ ਲਿਆ ਸੀ। ਮੇਰੇ ਕੋਲ ਜ਼ਿਆਦਾਤਰ ਹੀਰੇ ਦੇ ਹੀ ਗਹਿਣੇ ਸੀ। ਉਹ ਸਾਰੀਆਂ ਚੀਜ਼ਾਂ ਬੈਗ ਵਿੱਚ ਪਾ ਕੇ ਮੈਂ ਦੁਪਹਿਰੇ ਦੋ ਵਜੇ ਬੱਸ ਅੱਡੇ ਤੇ ਪਹੁੰਚ ਗਈ। ਰਜੇਸ਼ ਮੇਰੇ ਤਬਾ ਇੰਤਜ਼ਾਰ ਵਿੱਚ ਉੱਥੇ ਹੀ ਖੜ੍ਹਾ ਸੀ। ਉਹ ਮੈਨੂੰ ਵੇਖ ਕੇ ਬਹੁਤ ਜ਼ਿਆਦਾ ਖੁਸ਼ ਹੋ ਗਿਆ। ਉਹਨੇ ਅੱਗੇ ਵਧ ਕੇ ਜਲਦੀ ਨਾਲ ਮੇਰੇ ਹੱਥ ਵਿੱਚੋਂ ਬੈਗ ਫੜਿਆ ਤੇ ਮੈਨੂੰ ਬੈਂਚ ਤੇ ਬਿਠਾ ਕੇ ਖੁਦ ਟਿਕਟ ਲੈਣ ਚਲਾ ਗਿਆ। ਮੈਂ ਅੱਡੇ ਤੇ ਬੈਠੀ ਰਜੇਸ਼ ਦਾ ਇੰਤਜ਼ਾਰ ਕਰਦੀ ਰਹੀ, ਪਰ ਉਹ ਵਾਪਸ ਨਹੀਂ ਆਇਆ। ਇੱਥੋਂ ਤੱਕ ਕਿ ਬੱਸ ਅੱਡੇ ਤੇ ਖੜੀਆਂ ਸਾਰੀਆਂ ਬੱਸਾਂ ਜਾ ਚੁੱਕੀਆਂ ਸੀ। ਹੁਣ ਮੇਰਾ ਮੱਥਾ ਠਣਕਿਆ। ਮੈਂ ਰਜੇਸ਼ ਨੂੰ ਫੋਨ ਕੀਤਾ ਤਾਂ ਉਹਦਾ ਨੰਬਰ ਬੰਦ ਆ ਰਿਹਾ ਸੀ। ਮੈਨੂੰ ਅੱਡੇ ਤੇ ਬੈਠੇ ਬੈਠੇ ਬੜੀ ਦੇਰ ਹੋ ਗਈ ਸੀ। ਮੈਂ ਉੱਠ ਕੇ ਘਰ ਵੱਲ ਚੱਲ ਪਈ। ਮੈਂ ਟੈਕਸੀ ਰਜੇਸ਼ ਦੇ ਘਰ ਦੇ ਬਾਹਰ ਰੁਕਵਾ ਲਈ, ਪਰ ਉਹਦੇ ਗੇਟ ਨੂੰ ਬਾਹਰ ਬਹੁਤ ਵੱਡਾ ਤਾਲਾ ਲੱਗਿਆ ਹੋਇਆ ਸੀ। ਮੈਂ ਦੰਗ ਰਹਿ ਗਈ। ਰਜੇਸ਼ ਦੇ ਘਰ ਦੇ ਕੋਲ ਹੀ ਇੱਕ ਬੁੱਢਾ ਜਿਹਾ ਆਦਮੀ ਖੜ੍ਹਾ ਸੀ। ਮੈਂ ਕਿਹਾ, ਅੰਕਲ, ਤੁਸੀਂ ਕੌਣ ਹੋ? ਤਾਂ ਉਹ ਬੋਲਿਆ, ਬੇਟਾ, ਅਸੀਂ ਇਹ ਘਰ ਖਰੀਦ ਲਿਆ ਆ। ਇਸ ਘਰ ਦਾ ਮਾਲਕ ਰਜੇਸ਼ ਸੀ। ਉਹਨੇ ਮੈਨੂੰ ਦੱਸਿਆ ਸੀ ਕਿ ਉਹਦੀ ਕੋਈ ਲੋਟਰੀ ਲੱਗੀ ਆ, ਇਸ ਲਈ ਉਹ ਮੈਨੂੰ ਇਹ ਘਰ ਸਸਤੇ ਰੇਟ ਤੇ ਹੀ ਵੇਚ ਕੇ ਮੁੰਬਈ ਸ਼ਿਫਟ ਹੋ ਗਿਆ ਆ। ਮੇਰੇ ਤਾਂ ਆਸ-ਪਾਸ ਦੀਆਂ ਹਰ ਚੀਜ਼ਾਂ ਘੁੰਮਣ ਲੱਗੀਆਂ। ਮੈਂ ਦੀਵਾਰ ਦਾ ਸਹਾਰਾ ਲੈ ਕੇ ਘਰ ਪਹੁੰਚੀ ਤਾਂ ਹਰਸ਼ ਘਰ ਹੀ ਸੀ। ਮੈਂ ਗੁੱਸੇ ਨਾਲ ਹਰਸ਼ ਨੂੰ ਕਿਹਾ ਕਿ ਮੇਰੇ ਬੇਟੇ ਦੀ ਲਾਸ਼ ਨਾਲ ਨਾ ਖੇਡ, ਇਹਨੂੰ ਦਫਨ ਕਰ ਦੇ। ਹਰਸ਼ ਨੇ ਮੇਰੇ ਮੂੰਹ ਤੇ ਥੱਪੜ ਮਾਰ ਦਿੱਤਾ। ਉਹ ਬੋਲਿਆ, ਮੈਂ ਤੈਨੂੰ ਕਿੰਨੀ ਵਾਰ ਕਿਹਾ ਆ ਕਿ ਤੂੰ ਮੇਰੇ ਬੇਟੇ ਨੂੰ ਮਰਿਆ ਹੋਇਆ ਨਾ ਕਹਿ, ਤੂੰ ਮੇਰੇ ਨਾਲ ਆ, ਤੈਨੂੰ ਮੈਂ ਕੁਝ ਦਿਖਾਉਂਦਾ ਹਾਂ। ਉਹ ਜ਼ਬਰਦਸਤੀ ਮੇਰਾ ਹੱਥ ਫੜ ਕੇ ਮੈਨੂੰ ਉਸ ਕਮਰੇ ਵਿੱਚ ਲੈ ਗਿਆ ਜਿੱਥੇ ਰਿਸ਼ੀ ਲੇਟਿਆ ਹੋਇਆ ਸੀ। ਉਹਨੇ ਇੱਕਦਮ ਰਿਸ਼ੀ ਦੇ ਮੂੰਹ ਤੋਂ ਕੱਪੜਾ ਹਟਾ ਦਿੱਤਾ। ਮੇਰੀ ਨਜ਼ਰ ਜਿਵੇਂ ਹੀ ਉਸ ਬੱਚੇ ਦੇ ਮੂੰਹ ਤੇ ਪਈ ਤਾਂ ਮੇਰੇ ਮੂੰਹ ਵਿੱਚੋਂ ਜ਼ੋਰ ਨਾਲ ਚੀਕ ਨਿਕਲੀ, ਕਿਉਂਕਿ ਉੱਥੇ ਤਾਂ ਇੱਕ ਗੁੱਡਾ ਪਿਆ ਹੋਇਆ ਸੀ ਤੇ ਇਸ ਗੁੱਡੇ ਦੇ ਮੂੰਹ ਤੇ ਰਿਸ਼ੀ ਦੀ ਫੋਟੋ ਲੱਗੀ ਹੋਈ ਸੀ। ਮੈਂ ਇੱਕਦਮ ਫੁੱਟ-ਫੁੱਟ ਕੇ ਰੋਣ ਲੱਗੀ। ਹਰਸ਼ ਬੋਲਿਆ, ਤੈਨੂੰ ਮੇਰੇ ਬੱਚੇ ਦਾ ਕਤਲ ਕਰਦੇ ਹੋਏ ਜਰਾ ਵੀ ਦੁੱਖ ਨਹੀਂ ਹੋਇਆ? ਤੂੰ ਕਿਹੋ ਜਿਹੀ ਮਾਂ ਆ? ਤੂੰ ਇੱਕ ਗੈਰ ਮਰਦ ਦੀ ਖਾਤਰ ਮੇਰਾ ਬੱਚਾ ਹੀ ਮਾਰ ਦਿੱਤਾ। ਮੈਨੂੰ ਦੱਸ ਕਿਉਂ ਕੀਤਾ ਇਹ ਸਭ ਕੁਝ? ਜਿਸ ਦੀ ਖਾਤਰ ਤੂੰ ਇਹ ਸਭ ਕੁਝ ਕੀਤਾ, ਉਹ ਤੈਨੂੰ ਬੱਸ ਅੱਡੇ ਤੇ ਇਕੱਲਾ ਹੀ ਛੱਡ ਕੇ ਫਰਾਰ ਹੋ ਗਿਆ।
ਮੈਂ ਇੱਕਦਮ ਹੈਰਾਨ ਹੋ ਗਈ। ਤਾਂ ਕੀ ਹਰਸ਼ ਮੇਰੀਆਂ ਸਾਰੀਆਂ ਹਰਕਤਾਂ ਜਾਣਦਾ ਸੀ? ਮੈਂ ਹਰਸ਼ ਦੇ ਪੈਰਾਂ ਵਿੱਚ ਡਿੱਗ ਕੇ ਰੋਣ ਲੱਗੀ। ਮੈਂ ਹੱਥ ਜੋੜ ਕੇ ਮਾਫੀ ਮੰਗੀ ਤੇ ਕਿਹਾ ਕਿ ਤੇਰੀ ਸਾਰੀ ਜਾਇਦਾਦ ਉਹ ਲੈ ਕੇ ਭੱਜ ਗਿਆ। ਹਰਸ਼ ਬੋਲਿਆ, ਮੈਂ ਜਾਣਦਾ ਹਾਂ ਕਿ ਤੂੰ ਮੇਰੇ ਕੋਲੋਂ ਲੁਕ ਲੁਕ ਕੇ ਰਜੇਸ਼ ਨੂੰ ਮਿਲਿਆ ਕਰਦੀ ਸੀ। ਉਹਦੀ ਖਾਤਰ ਤੂੰ ਮੇਰੇ ਬੱਚੇ ਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ। ਉਹਦੀ ਖਾਤਰ ਤੂੰ ਮੇਰੇ ਕੋਲੋਂ ਸਾਰੀ ਜਾਇਦਾਦ ਮੰਗੀ। ਮੈਂ ਅਲਮਾਰੀ ਵਿੱਚੋਂ ਸਾਰੇ ਅਸਲੀ ਗਹਿਣੇ ਕੱਢ ਕੇ ਉਹਦੀ ਜਗ੍ਹਾ ਨਕਲੀ ਗਹਿਣੇ ਰੱਖ ਦਿੱਤੇ ਸੀ। ਜਾਇਦਾਦ ਦੇ ਪੇਪਰ ਵੀ ਨਕਲੀ ਰੱਖ ਦਿੱਤੇ ਸੀ। ਮੈਂ ਜਾਣਦਾ ਸੀ ਕਿ ਤੂੰ ਰਜੇਸ਼ ਕੋਲੋਂ ਧੋਖਾ ਖਾ ਕੇ ਮੇਰੇ ਕੋਲ ਹੀ ਵਾਪਸ ਆਵੇਂਗੀ। ਮੈਂ ਬੜੀ ਹੈਰਾਨੀ ਨਾਲ ਹਰਸ਼ ਵੱਲ ਵੇਖ ਕੇ ਕਿਹਾ, ਕੀ ਤੂੰ ਮੈਨੂੰ ਮਾਫ ਕਰ ਦਿੱਤਾ? ਤਾਂ ਉਹ ਹੱਸ ਕੇ ਬੋਲਿਆ, ਤੂੰ ਮੇਰੇ ਨਾਲ ਰਹੇਂਗੀ, ਦਿਨ ਰਾਤ ਮੇਰੀ ਸ਼ਕਲ ਵੇਖੇਂਗੀ, ਕੀ ਇਹ ਕਿਸੇ ਸਜ਼ਾ ਤੋਂ ਘੱਟ ਆ? ਤੂੰ ਮੇਰੇ ਬੱਚੇ ਨੂੰ ਮਾਰਿਆ ਅੰਜਲੀ, ਮੈਂ ਤੈਨੂੰ ਉਮਰ ਕੈਦ ਦੀ ਸਜ਼ਾ ਸੁਣਾਉਂਦਾ ਹਾਂ। ਹਰਸ਼ ਚਲਾ ਗਿਆ ਸੀ ਤਾਂ ਮੈਂ ਫੁੱਟ-ਫੁੱਟ ਕੇ ਰੋਣ ਲੱਗੀ ਸੀ, ਪਰ ਅਣਚਾਹੇ ਇਨਸਾਨ ਦੇ ਨਾਲ ਰਹਿਣਾ ਵੀ ਇੱਕ ਸਜ਼ਾ ਹੀ ਸੀ ਤੇ ਮੇਰੇ ਵਰਗੀ ਔਰਤ ਇਸੇ ਸਜ਼ਾ ਦੀ ਹੱਕਦਾਰ ਸੀ। ਸੋ ਦੋਸਤੋ, ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸਣਾ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜਰੂਰ ਕਰਨਾ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।